ਆ ਪਿੰਡ ਦੀ ਗਲੀ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਜਨਾਨੀਆਂ ਕੁੱਛੜ ਤੇ ਜਵਾਕ ਚੁੱਕ ਕੇ ਗਲੀ 'ਚ ਬਣੇ ਇਸ ਸੀਨ ਨੂੰ ਦੇਖਦੀਆਂ ਰਹਿ ਗਈਆਂ, ਕਿਉਂਕਿ ਸਾਰੀ ਘਟਨਾ ਗੁਆਂਢੀਆਂ ਦੇ ਘਰ ਦੇ ਵਿੱਚ ਲੱਗੇ ਕੈਮਰੇ 'ਚ ਕੈਦ ਹੋ ਗਈ ਹੈ। ਦੱਸਦੀ ਹੈ ਕਿ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਗਲੀ ਵੱਲ ਦਰਵਾਜ਼ਾ ਕੱਢਣ ਨੂੰ ਲੈ ਕੇ ਫਿਰੋਜ਼ਪੁਰ ਦੇ ਪਿੰਡ ਮਾਛੀਵਾੜਾ ਵਿਖੇ ਦੋ ਧਿਰਾਂ ਵਿਚਾਲੇ ਜੰਮ ਕੇ ਖੂਨੀ ਝੜਪ ਹੋਈ ਹੈ। ਇਸ ਦੌਰਾਨ ਮੀਂਹ ਵਾਂਗ ਇੱਕ ਦੂਸਰੇ ਦੇ ਉੱਪਰ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ। ਤਸਵੀਰਾਂ ਤੁਸੀਂ ਸਾਫ਼ ਦੇਖ ਹੀ ਲਈਆਂ। ਤਾਂ ਸਭ ਤੋਂ ਪਹਿਲਾਂ ਪਹਿਲੀ ਧਿਰ ਦਾ ਬਿਆਨ ਸੁਣਦੇ ਹਾਂ ਕਿ ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ।
ਮਨਜੀਤ ਸਿੰਘ।
ਮਨਜੀਤ ਜੀ ਦੀ ਲੜਾਈ ਹੋਈ, ਪਿੰਡ ਕਿਹੜਾ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ?
ਪਿੰਡ ਮਾਛੀਵਾੜਾ ਤੇ ਆਪਣੇ ਪਿੰਡ ਹੀ ਰਹਿਣ ਵਾਲੇ, ਉੱਥੇ ਜ- ਆਪਣੇ ਭਰਾ ਦੀ ਜਗ੍ਹਾ ਹੈਗੀ ਆ ਤੇ ਉਹ ਰਸਤੇ ਕਰਕੇ ਉੱਥੋਂ ਲੜਾਈ ਹੈਗੀ। ਬਸ ਲੈਂਟਰ ਲੂੰਟਰ ਪਾਇਆ ਤੇ ਰੋਟੀ ਪਾਣੀ ਖਾਂਦੇ ਪਏ ਸੀ ਤੇ ਉੱਥੋਂ ਉਹਨਾਂ ਰਸਤੇ ਕਰਕੇ ਘਰੇ ਆ ਕੇ ਗਲ ਪੈ ਗਿਆ ਤੇ ਮੇਰੇ ਆ ਕਿਰਚ ਮਾਰੀ ਆ ਤੇ ਆ ਸਾਰਾ ਇਧਰੋਂ ਇੱਟਾਂ ਖੇ ਮਾਰੀਆਂ।
ਕੀ ਗੱਲਬਾਤ ਹੈ?
ਸਾਰੇ ਛੇ ਮੁੰਡੇ ਹੈਗੇ ਸੀ ਮੇਰੇ ਸਾਹਮਣੇ, ਕੋਈ ਇਧਰੋਂ ਮਾਰੀ ਗਿਆ, ਕੋਈ ਇਧਰੋਂ ਮਾਰੀ ਗਿਆ, ਪੂਰਾ ਖੂਨੋ ਖੂਨ ਕਰਤਾ।
ਕੀ ਗੱਲ, ਵਿਵਾਦ ਕਿਉਂ ਹੋਇਆ, ਕੀ ਗੱਲ?
ਬਸ ਇਹ ਰਸਤੇ ਕਰਕੇ ਹੋਇਆ, ਰਸਤਾ ਵੀ ਅਸੀਂ ਇਧਰੋਂ ਦਈਏ ਨਾ ਤੇ ਜ਼ਮੀਨ ਜਿਹੜੀ ਜਗ੍ਹਾ ਬਣਾਈ ਆ ਉਹ ਵੇਚ ਕੇ ਨਹੀਂ ਇੱਥੋਂ ਚਲੇ ਜਾਣ ਭਰਾ ਵੱਡੇ ਹਰੀ, ਇਸ ਕਰਕੇ ਕਰਦੇ ਸੀ ਜ਼ਿਆਦਾ। ਮੁੰਡੇ ਮੰਡੇ ਬਾਹਲੇ ਮੰਗਾਏ, ਮਗਰ ਉਸ ਤੋਂ ਬਾਅਦ ਚ ਚਲਾਉਣ ਲੱਗ ਪਏ, ਇੱਟਾਂ ਉੱਟਾਂ ਵੀ ਚੱਲੀ ਗਈਆਂ ਨੂੰ ਨਾਲੇ ਬਹੁਤ ਪਤਾ ਨਹੀਂ ਕਿੰਨੇ ਮੁੰਡੇ ਹੈਗੇ ਸੀ।
ਆਪ ਥੋੜੀ
ਹਾਂ ਹਾਂ, ਪੰਜ ਤੋੜ ਬਹੁਤ ਜ਼ਿਆਦਾ ਕਰਦੇ ਆ, ਬਾਰੀਆਂ ਬੁਰੀਆਂ ਤੋੜ ਤੇ ਵਾਲੀ ਨਵਾਂ ਇੱਕ ਕਮਰਾ ਜਗ੍ਹਾ ਬਣਾਈ ਸੀ, ਬਸ ਸਾਰਾ ਮੋਟਰਸਾਈਕਲ ਕਾ ਮੋਟਰਸਾਈਕਲ ਵੀ ਤੋੜਤਾ ਉਹਨਾਂ। ਹਾਂਜੀ।
ਹੁਣ ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ, ਕਾਰਵਾਈ ਕਰਨੀ ਹੈ ਉਹਨਾਂ ਤੇ ਬਹੁਤ ਜ਼ਿਆਦਾ। ਉਹ ਕਹਿੰਦੇ ਹਲੇ ਅਸੀਂ ਵੇਖਣਾ, ਹਲੇ ਹਲੇ ਕੋਈ ਕੀ ਬਣਿਆ, ਕੁਛ ਨਹੀਂ ਬਣਿਆ ਹਲੇ। ਕਹਿੰਦੇ ਤੁਸੀਂ ਖੇਤ ਰਹਿੰਦੇ ਨੇ, ਉੱਥੋਂ ਆਓਗੇ ਤਾਂ ਉਹਨੂੰ ਵੇਖੀ ਕੀ ਬਣਦਾ ਰ- ਰਸਤੇ 'ਚ ਅਜੇ ਵੀ ਗੱਲ ਪੈ ਸਕਦੇ ਆ।
ਤੁਹਾਡੇ ਤੇ ਜਿਹੜੇ ਇਲਜ਼ਾਮ ਲਗਾਉਂਦੇ ਪਏ ਨੇ, ਉਹ ਕੀ ਹੈ? ਗੋਲੀ ਚਲਾਉਣ ਦੇ ਵੀ ਲਗਾਉਂਦੇ ਪਏ ਨੇ, ਕੀ ਹੈ?
ਨਹੀਂ, ਆਪਣੇ ਆਪਣੇ ਕੋਈ ਗੋਲੀ ਕਾਦੀ, ਮੈਂ ਤਾਂ ਰੋਟੀ ਪਾਣੀ ਖਾ ਕੇ ਨਾਲ ਦਾ ਬਸ ਕਰਾਉਣ ਆਇਆ ਸੀ ਕੰਮ ਕਰ, ਮੈਂ ਚੱਲ ਹੈਲਪ ਹੀ ਕਰਾਉਣ ਆਇਆ ਸੀ ਵੀ ਚਲਾਗਾ ਕੋਈ ਪਲੱਸ ਸੀਮੈਂਟ ਲਿਆ, ਕੁਛ ਲਿਆ, ਬਸ ਇਸ ਕਰਕੇ ਰੋਟੀ ਖਾ ਕੇ ਬਸ ਵੀ ਅਸੀਂ ਤਾਂ ਜਾਣ ਲੱਗੇ ਸੀ, ਬੱਚੇ ਬੱਚੇ ਵੀ ਨਾਲ ਆਏ ਸੀ, ਬਸ ਬੱਚੇ ਬਚ ਗਿਆ, ਮੇਰੇ ਆ ਗਿਆ ਸੱਟਾ ਸੁੱਟਾ ਵੱਜ ਗਿਆ।
ਉੱਥੇ ਦੂਜੀ ਧਿਰ ਨੇ ਆਪਣੇ ਤੇ ਲੱਗੇ ਆਰੋਪਾਂ ਨੂੰ ਨਕਾਰਦੇ ਹੋਏ ਕਿਹਾ ਕਿ ਮਨਜੀਤ ਸਿੰਘ ਨਾਜਾਇਜ਼ ਤੌਰ ਤੇ ਦਰਵਾਜ਼ਾ ਗਲੀ ਵੱਲ ਕੱਢਣਾ ਚਾਹੁੰਦਾ ਹੈ, ਜਿਸ ਨੂੰ ਰੋਕਿਆ ਤਾਂ ਵਿਵਾਦ ਹੋਇਆ।
ਇਹ ਨਾਮ ਮੇਰਾ ਗੁਰਬਖਸ਼ ਸਿੰਘ ਸਨ of ਫੁੰਮਣ ਸਿੰਘ।
ਹਾਂ ਹਾਂ, ਕੀ ਗੱਲਬਾਤ ਹੋਈ?
ਤੇ ਇਹ ਗੱਲਬਾਤ ਜੀ ਸ- ਅਸੀਂ ਕੰਮ ਤੋਂ ਆਏ ਸੀ ਤੇ ਇਹ ਧੱਕੇ ਨਾਲ ਇੱਥੇ ਦਰਵਾਜ਼ਾ ਕੱਢਦੇ ਆ, ਲੈਂਟਰ ਪਾਏ ਹੋਏ ਸੀ ਨੇ, ਕੋਠੀ ਤੇ ਪਾਣਾ ਸੀ ਤੇ ਮੰਡੀਰ ਲਿਆ ਕੇ ਪਹਿਲਾਂ ਬਿਠਾ ਛੱਡੀ ਸੀ ਇਹਨਾਂ। ਤੇ ਇਹ ਨਾ ਦੋ ਨੰਬਰ ਦਾ ਕੰਮ ਕਰਦੇ ਆ ਜੀ, ਚਿੱਟੇ ਵਾਲੇ ਬੰਦੇ ਆ, ਚਿੱਟਾ ਸ਼ਰੇਆਮ ਵੇਚਦੇ ਆ। ਤੇ ਇੱਥੇ ਗੇਟ ਕੱਢਦੇ ਸੀ ਤੇ ਸਾਡੀਆਂ ਜਨਾਨੀਆਂ ਧੀਆਂ ਭੈਣਾਂ ਲੰਘਦੀਆਂ ਤੇ ਉਹਨਾਂ ਨੂੰ ਛੇੜਛਾੜ ਕਰਦੇ ਸੀ। ਤੇ ਇਸ ਕਰਕੇ ਉਹ ਅਸੀਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਉਹਨਾਂ ਹਵਾਈ ਫਾਇਰ ਵੀ ਕੀਤੇ। ਦੋ ਪਿਸਤੌਲ ਆ, ਇੱਕ ਇਹਦੇ ਮੁੰਡੇ ਕੋਲ ਅਮਰਜੀਤ ਸਿੰਘ ਕੋਲ ਤੇ ਇੱਕ ਸਰਬਜੀਤ ਕੋਲ ਹੈ। ਤੇ ਇਹਨਾਂ ਦੇ ਅੱਗੇ ਪਰਚੇ ਵੀ ਦੋ ਨੰਬਰ ਦੇ ਹੋਏ ਹੋਏ ਆ। ਤੇ ਆ ਹੁਣ ਜ਼ਮਾਨਤ ਤੇ ਆਇਆ ਹੈ ਤੇ ਹੁਣ ਫਿਰ ਉਹਨੇ ਲੜਾਈ ਝਗੜਾ ਕਰਦੇ ਆ ਤੇ ਸਾਡੇ ਘਰੇ ਆਣ ਕੇ ਹਮਲਾ ਕਰਦੇ ਆ, ਧਮਕੀਆਂ ਦਿੰਦੇ ਆ, ਸ਼ਰੇਆਮ ਇੱਥੇ ਆਏ ਰਹੇ ਆ। ਤੇ ਸਾਡੇ ਕੋਲ ਵੀਡੀਓ ਵੀ ਹੈਗੀਆਂ ਤੇ ਪਰ ਅਸੀਂ ਦਰਖਾਸਤ ਵੀ ਦਿੱਤੀ ਹੈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਉਲਟਾ ਪੁਲਿਸ ਇਹਨੂੰ ਸ਼ਹਿ ਦਿੰਦੀ ਵੀ ਕੋਈ ਚੱਕਰ ਨਹੀਂ, ਤੂੰ ਰੱਜ ਕੇ ਕੰਮ ਕਰ, ਕੋਈ ਨਹੀਂ।
ਕਿਹੜੇ ਥਾਣੇ ਦਿੱਤੀਆਂ ਦਰਖਾਸਤ?
ਹੈਂ, ਸਾਰੇ ਐਸ ਐਸ ਆਈ ਤੇ ਵੀ ਦਿੱਤੀ ਆ।
ਨਹੀਂ, ਕਿਹੜੇ ਥਾਣੇ 'ਚ ਦਿੱਤੀਆਂ? ਕਿਹੜਾ ਥਾਣਾ ਪੈਂਦਾ?
ਸਦਰ ਥਾਣਾ।
ਉਹਨਾਂ ਨੇ ਦਿੱਤੀਆਂ ਇਹ ਦਰਖਾਸਤ?
ਹਾਂਜੀ ਹਾਂਜੀ।
ਕਾਰਵਾਈ ਨਹੀਂ ਹੋਈ?
ਨਾ ਨਾ, ਕਾਰਵਾਈ ਕੋਈ ਨਹੀਂ।
ਉੱਥੇ ਹੀ ਪੁਲਿਸ ਵੱਲੋਂ ਜ਼ਖਮੀਆਂ ਦੇ ਬਿਆਨਾਂ ਦੇ ਆਧਾਰ ਤੇ ਆਰੋਪੀਆਂ ਵਿਰੁੱਧ ਮੁਕੱਦਮਾ ਦਰਜ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮਨਜੀਤ ਸਿੰਘ ਪੁੱਤਰ ਜਗੀਰ ਸਿੰਘ, ਪਿੰਡ ਮਾਛੀਵਾੜਾ, ਇਹਦੇ ਬਿਆਨ ਤੇ ਮੁਕੱਦਮਾ ਦਰਜ ਹੋਇਆ ਵੀ ਛੇ ਤੇ ਸੱਤ ਮਾਰਚ ਦੀ ਰਾਤ ਨੂੰ ਵੀ ਇਹਨਾਂ ਦੇ ਘਰ ਅਮ, ਦੋਸ਼ੀਆਂ ਹੈਗੇ ਨੇ ਬੂਟਾ ਸਿੰਘ ਹਰੀ, ਗੁਰਬਖਸ਼ ਸਿੰਘ, ਰਵਿੰਦਰ ਬਲਦੇਵ, ਇਹਨਾਂ ਨੇ ਸਾਰਿਆਂ ਨੇ ਘਰੇ ਵੜ ਕੇ ਹਥਿਆਰਾਂ ਨਾਲ ਲੈਸ ਹੋ ਕੇ ਸੱਟਾਂ ਮਾਰੀਆਂ। ਤੇ ਇਹਦੇ ਸੰਬੰਧ ਵਿੱਚ ਮੁਕੱਦਮਾ ਨੰਬਰ ਉਨੱਤੀ ਡੇਟ ਸੱਤ ਤਿੰਨ ਦੋ ਹਜ਼ਾਰ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਤੇਤੀ, ਇੱਕ ਸੌ ਅਠਾਰਾਂ, ਇੱਕ ਸੌ ਪੰਦਰਾਂ, ਤਿੰਨ ਸੌ ਇਕਵੰਜਾ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ ਬੀ ਐਨ ਐਸ, ਇਹਨਾਂ ਧਾਰਾਵਾਂ ਅਧੀਨ ਮੁਕੱਦਮਾ ਦਰਜ ਕੀਤਾ ਗਿਆ।
ਉਹਨਾਂ ਵਿੱਚ ਕੋਈ
ਤਫਤੀਸ਼ ਜਾਰੀ ਹੈ, ਏਐਸਆਈ ਸਰਜੀਤ ਸਿੰਘ ਦੀ ਤਫਤੀਸ਼ ਕਰ ਰਹੇ।
ਕੋਈ ਅਰੈਸਟ ਵੀ ਇਹਦੇ
ਇੱਕ ਦੋਸ਼ੀ ਇਹਦੇ ਵਿੱਚ ਅਰੈਸਟ ਹੈ, ਰਿਸ਼ਪਾਲ ਸਿੰਘ।
ਬਾਕੀਆਂ ਛਾਪੇਮਾਰੀ?
ਆ ਬਾਕੀਆਂ ਦੇ ਸਾਰੀ ਇਨਵੈਸਟੀਗੇਸ਼ਨ ਜਾਰੀ ਹੈ, ਤਲਾਸ਼ ਜਾਰੀ।
ਖੈਰ ਦੇਖਿਆ ਜਾਵੇ ਤਾਂ ਨਿੱਕੀਆਂ ਮੋਟੀਆਂ ਤਕਰਾਰਾਂ ਵੀ ਖੂਨੀ ਰੂਪ ਧਾਰਨ ਕਰ ਲੱਗੀਆਂ ਨੇ। ਜਿਹੜੇ ਮਸਲੇ ਬੈਠ ਕੇ ਹੱਲ ਹੋ ਸਕਦੇ ਨੇ, ਉਹਨਾਂ ਨੂੰ ਲੈ ਕੇ ਵੀ ਇੱਕ ਦੂਜੇ ਤੇ ਹਮਲਾ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।